ਹਰਿਆਣਾ ਨੇ, ਰਾਜਸਥਾਨ ਨੇ, ਹਿਮਾਚਲ ਨੇ, ਜੰਮੂ ਕਸ਼ਮੀਰ ਨੇ, ਲਦਾਖ ਨੇ, ਪੰਜਾਬ ਨੇ ਆਪਣੇ ਆਪਣੇ ਪੱਖ ਰੱਖੇ। ਜੋ ਇੰਟਰਸਟੇਟ ਥੋੜ੍ਹੇ ਝਗੜੇ ਨੇ ਜਾਂ ਕਿਸੇ ਦੀਆਂ ਕੋਈ ਮੰਗਾਂ ਨੇ, ਉਹਨਾਂ ਬਾਰੇ ਆਪਣੇ ਪੱਖ ਰੱਖੇ। ਤੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਵੀ ਆਪਣਾ ਪੰਜਾਬ ਦਾ ਪੱਖ ਰੱਖਾਂ ਔਰ ਜ਼ੋਰਦਾਰ ਤਰੀਕੇ ਨਾਲ ਰੱਖਾਂ। ਵੈਸੇ ਤਾਂ ਮੀਡੀਆ ਨੂੰ ਕੱਲ੍ਹ ਰਾਤ ਜਾਰੀ ਕਰ ਦਿੱਤਾ ਗਿਆ ਸੀਗਾ, ਪਰ ਫਿਰ ਵੀ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਥੋੜ੍ਹਾ ਦੱਸ ਦਿੰਦਾ ਕਿ ਇਹ ਸਾਡੇ ਕੋਲੇ ਸਾਰੀ ਜਿਹੜਾ ਏਜੰਡਾ ਹੈ, ਨਾਲ ਜਿਹੜਾ ਡੋਜ਼ੀਅਰ, ਡੈਲੀਗੇਟ ਡੋਜ਼ੀਅਰ ਜਿਹੜਾ, ਉਹ ਵੀ ਨਾਲ ਹੈ। ਆਮ ਤੌਰ, ਮੇਨ ਤੌਰ ਤੇ ਮੁੱਖ ਮੁੱਦੇ ਜਿਹੜੇ ਸੀਗੇ, ਜਿਨ੍ਹਾਂ 'ਚ ਮੈਂ ਮੁੱਦਿਆਂ ਦੀ ਗੱਲ ਕਰੂੰਗਾ। ਸਭ ਤੋਂ ਪਹਿਲਾਂ ਸੀਗਾ ਕਿ ਪੰਜਾਬ ਦੇ ਪਾਣੀਆਂ ਬਾਰੇ। ਰਾਜਸਥਾਨ ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈੱਡਵਰਕਸ ਹੈ, ਹਰੀਕੇ ਹੈੱਡਵਰਕਸ ਹੈ, ਰੋਪੜ ਹੈੱਡਵਰਕਸ, ਉਹਦਾ ਕੰਟਰੋਲ ਸਾਨੂੰ ਦਿਓ, ਕਿਉਂਕਿ ਪਾਣੀ ਸਾਨੂੰ ਆਉਂਦਾ ਉੱਥੋਂ। ਹਰਿਆਣਾ ਨੇ ਕਿਹਾ ਜੀ SYL ਚਲਦੀ ਬਣਾ ਦਿਓ ਜੀ। ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ, ਕੁਰੂਕਸ਼ੇਤਰ ਦੇ, ਸਹਾਰਨਪੁਰ ਦੇ, ਪੰਚਕੂਲਾ ਦੇ ਕਾਲਜ ਜਿਹੜੇ ਨੇ, ਉਹਨਾਂ ਨੂੰ PanjabUniversity ਨਾਲ ਐਫੀਲੀਏਟਡ ਕਰ ਦਿਓ ਜੀ। ਹਿਮਾਚਲ ਨੇ ਕਿਹਾ ਜੀ Shanann Project ਜਿਹੜਾ ਜੋਗਿੰਦਰ ਨਗਰ 'ਚ ਹੈ, ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦਿਓ ਜੀ, ਉਹ ਪੰਜਾਬ ਕੋਲੇ ਆ। ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ 'ਚ ਸਾਡਾ 7.19 ਹਿੱਸਾ ਬਣਦਾ, ਉਹ ਸਾਨੂੰ ਦੇ ਦਿਓ ਜੀ। ਮੇਰੀ ਵਾਰੀ ਆਈ ਬੋਲਣ ਦੀ। ਮੈਂ ਕਿਹਾ ਜੀ ਗ੍ਰਹਿ ਮੰਤਰੀ ਸਾਹਿਬ, ਤੁਸੀਂ ਸੁਣ ਹੀ ਲਿਆ ਹੋਣਾ ਵੈਸੇ ਜਿਨ੍ਹਾਂ ਨੇ ਭਾਸ਼ਣਾਂ 'ਚ, ਜਿਹੜਾ ਆਉਂਦਾ ਹੈ, ਪੰਜਾਬ ਸਾਨੂੰ ਆਹ ਦੇ ਦੇ, ਪੰਜਾਬ ਸਾਨੂੰ ਉਹ ਦੇ ਦੇ, ਮਤਲਬ ਚੂੰਡਣ ਲੱਗੇ ਹੋਏ ਹੋ ਤੁਸੀਂ ਪੰਜਾਬ ਨੂੰ।
ਇੱਕ ਕਹਿੰਦਾ ਸਾਨੂੰ ਹੈੱਡਵਰਕਸ ਦਾ ਕੰਟਰੋਲ ਦੇ ਦਿਓ, ਇੱਕ ਕਹਿੰਦਾ ਸਾਨੂੰ SYL ਦੇ ਦਿਓ, ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ, ਇੱਕ ਕਹਿੰਦਾ ਬਿਜਲੀ ਚੋਂ ਹਿੱਸਾ ਦਿਓ ਸਾਡਾ। ਸੈਂਟਰ ਕਹਿੰਦਾ BBMB ਸਾਨੂੰ ਦੇ ਦਿਓ, ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ। ਮੈਂ ਕਿਹਾ ਜੀ, ਜਦੋਂ ਅਸੀਂ ਕਹਿੰਦੇ ਕੁਝ ਦੇ ਦਿਓ, 1600 ਕਰੋੜ ਰੁਪਏ ਸਾਨੂੰ ਦੇ ਦਿਓ, ਤੁਸੀਂ ਅਜੇ ਤੱਕ ਉਹ ਦਿੱਤਾ ਨਹੀਂ। ਕੀ ਕੀ ਦੇ ਦਈਏ ਜੀ? ਜਿਹੜਾ ਆਇਆ ਕਰੇ, ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਕਰੇ, "ਪੰਜਾਬ हमारा बड़ा भाई है, बड़े भाई का फर्ज।" ਮੈਂ ਕਿਹਾ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਉਜਾੜ ਦਿਓ ਨਾ, ਕਿਤੇ ਛੋਟੇ ਭਾਈ ਘੁੱਗ ਵਸਣ, ਵੱਡਾ ਭਾਈ ਉਜੜ ਜੇ। ਇਹ ਕੋਈ ਤਰਕ ਹੈ ਜੀ? 1952 52 ਦੀਆਂ ਗੱਲਾਂ ਕਰੀ ਜਾਂਦੇ ਆ, 1966 ਦੀਆਂ ਗੱਲਾਂ। ਚਲੋ ਜੇ 1966 ਦੀ ਅਸੀਂ ਗੱਲ ਕਹਿੰਦੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ 1966 ਚ ਬਣਿਆ ਸੀ, ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMB, ਇਹਦੇ ਚ ਰਾਜਸਥਾਨ ਦਾ ਤੇ ਹਿਮਾਚਲ ਦਾ ਹਿੱਸਾ ਹੀ ਨਹੀਂ ਬਣਦਾ, ਰਿਪੇਰੀਅਨ ਸਟੇਟ ਹੀ ਹੈ ਨਹੀਂ ਇਹ। ਇਹ ਕਿਉਂ ਮੰਗਦੇ ਕਿ BBMB ਚ ਸਾਡਾ ਇੱਕ ਇੱਕ ਪੱਕਾ ਮੈਂਬਰ ਹੋਵੇ, ਜਦ ਕਿ ਉਹਨਾਂ ਦੇ ਐਕਸ ਆਫੀਸ਼ੀਓ ਮੈਂਬਰ ਦੋ ਹੈਗੇ ਨੇ? ਉਸ ਵੇਲੇ ਤਾਂ ਕਹਿੰਦੇ ਨਾ ਜੀ, 1966 ਚ ਸੋਧ ਕਰ ਲਓ। ਜਿਸ ਵੇਲੇ ਅਸੀਂ ਇਹ ਕਹਿੰਦੇ ਆ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ PanjabUniversity ਚੋਂ, ਬੰਸੀ ਲਾਲ ਉਸ ਵੇਲੇ ਮੁੱਖ ਮੰਤਰੀ ਸੀ, 50 ਕੁ ਸਾਲ ਪਹਿਲਾਂ ਦੀ ਲਗਭਗ ਗੱਲ ਹੈ, ਕਿਤੇ ਕੋਈ ਫੰਕਸ਼ਨ ਹੋਇਆ PanjabUniversity 'ਚ, ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ, ਤੇ ਕਿਤੇ ਕੁਰਸੀ CM ਦੀ ਥੱਲੇ ਲਾਤੀ ਫਰੰਟ ਰੋ 'ਚ, ਪੰਜਾਬ ਦੇ CM ਦੀ ਤਾਂਹ ਲਾਤੀ। ਇਸੇ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਦੇ ਸਾਰੇ ਕਾਲਜਾਂ ਦਾ ਹਿੱਸਾ ਕੱਢਦੇ ਹਾਂ ਵਿੱਚੋਂ, ਅਸੀਂ ਤੁਹਾਨੂੰ ਨਾ ਪੈਸਾ ਦਈਏ ਕੋਈ, ਅਸੀਂ ਤਾਂ ਆਪਣੀ ਯੂਨੀਵਰਸਿਟੀ ਬਣਾਵਾਂਗੇ। ਉਹਨਾਂ ਨੇ ਕੁਰੂਕਸ਼ੇਤਰਾ ਯੂਨੀਵਰਸਿਟੀ ਬਣਾ ਲਈ। ਹੁਣ ਕੁਰੂਕਸ਼ੇਤਰਾ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ ਨੈਕਾ ਦੀ। ਉਹ A+ ਚੋਂ ਕੱਢ ਕੇ ਸਾਡੇ PanjabUniversity 'ਚ ਕਿਉਂ ਪਾਉਣਾ ਚਾਹੁੰਦੇ ਨੇ ਕਾਲਜ? ਅਸਲ 'ਚ ਇਸ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ। ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸਾਜ਼ਿਸ਼ਾਂ ਨੇ, ਕਿਉਂਕਿ ਉਹਨਾਂ ਦੇ ਗ੍ਰੈਜੂਏਟ ਖਤਮ ਹੋ ਗਏ, 50 ਸਾਲ ਹੋ ਗਏ ਹੁਣ ਉਹ ਗ੍ਰੈਜੂਏਟ ਜਿਹੜੇ ਖਤਮ ਹੋ ਗਏ, ਤਾਂ ਸੈਨੇਟ ਦੇ ਵਿੱਚ ਵੜਨ ਦੀਆਂ ਕੋਸ਼ਿਸ਼ਾਂ। ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾਂਹ ਹੈ, ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਲਜ ਨੇ ਇਸ ਯੂਨੀਵਰਸਿਟੀ ਦੇ ਅੰਡਰ, ਅਸੀਂ ਉਹਨਾਂ ਨੂੰ ਸੰਭਾਲਣਾ, ਸਾਡੀ ਲੈਗੇਸੀ ਹੈ, ਸਾਡਾ ਵਿਰਸਾ ਹੈ। ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਸਿੰਡੀਕੇਟ। ਇਹ ਕੱਲ੍ਹ ਮੈਂ ਗੱਲ ਕਹੀ, ਮੈਂ ਕਿਹਾ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆ ਗਏ। ਫਿਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ, ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋਏ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ, ਪਰ ਉਹਦੇ 'ਚ ਅਜੇ ਤੁਸੀਂ ਕਲੈਰਿਟੀ ਨਹੀਂ ਕੀਤੀ। 28 ਵਾਲਾ ਚੱਲੂਗਾ, 30 ਵਾਲਾ ਚੱਲੂਗਾ, 30 ਵਾਲੇ ਦੀ ਤਰੀਕ ਦੱਸਾਂਗੇ, 28 ਵਾਲੇ ਦੱਸਦੇ ਨਹੀਂ। ਕਲੀਅਰ ਕਰੋ ਹੁਣੇ। ਬੱਚੇ ਸਟੂਡੈਂਟ ਆਪਦੀ ਪੜ੍ਹਾਈ ਵੱਲ ਧਿਆਨ ਦੇਣ, ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ। ਉਹ ਉੱਥੇ ਰਾਤਾਂ ਨੂੰ ਜਾਗਦੇ ਨੇ, ਉਹ ਉੱਥੇ ਨਾਅਰੇ ਲਾਉਂਦੇ ਫਿਰਦੇ ਆ, ਉਹ ਉੱਥੇ ਪੁਲਿਸ ਨਾਲ ਲੜਦੇ ਫਿਰਦੇ ਆ।
ਫਿਰ ਮੁੱਦਾ ਆਇਆ SYL ਦਾ। SYL ਦਾ ਮਤਲਬ ਕੀ ਹੈ? ਮੈਂ ਪਹਿਲਾਂ ਵੀ ਕਹਿ ਚੁੱਕਿਆ, ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦਿਓ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਇਹ ਹੈ। ਮੈਂ ਕਿਹਾ ਜੀ ਹੱਲ ਦੱਸ ਦਿੰਦੇ ਹਾਂ। SYL ਦਾ ਹੱਲ ਉਹਦੇ ਨਾਮ 'ਚ ਹੀ ਹੈ। SYL ਨੂੰ YSL ਕਰ ਦਿਓ। ਸਤਲੁਜ ਯਮਨਾ ਲਿੰਕ ਦੀ ਬਜਾਏ ਯਮਨਾ ਸਤਲੁਜ ਲਿੰਕ ਕਰ ਦਿਓ। ਯਮਨਾ ਬਿਹਾਰ ਤੋਂ ਹੋ ਕੇ, ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੁਬੋ ਦਿੰਦੀ ਹੈ। ਤੁਸੀਂ ਪਾਣੀ ਉੱਧਰ ਨੂੰ ਕੱਢ ਦਿਓ ਹਰਿਆਣੇ ਨੂੰ, ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ, ਜਿੰਨਾ ਕੁ ਬਚ ਗਿਆ ਸਤਲੁਜ 'ਚ ਪਾ ਦਿਓ। ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ? ਸਤਲੁਜ ਤਾਂ ਨਾਲਾ ਬਣ ਗਿਆ ਇੱਕ। YSL ਕਰੋ। ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ? ਜੇ ਤੁਸੀਂ ਸ਼ਾਰਦਾ ਲੈ ਕੇ ਜਾ ਸਕਦੇ ਹੋ, ਯਮਨਾ ਸ਼ਾਰਦਾ ਪ੍ਰੋਜੈਕਟ। ਅੱਜ ਕੱਲ੍ਹ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ, ਟੈਕਨੋਲੋਜੀ ਇੰਨੀ ਆ ਗਈ। ਚੈੱਕ ਡੈਮ ਬਣ ਰਹੇ ਨੇ ਉੱਚੇ, ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ ਉਹ, ਉੱਥੇ ਪਾਣੀ ਪਹੁੰਚਾਇਆ ਜਾ ਰਿਹਾ। ਫਿਰ ਆਹ ਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ। ਫਿਰ ਮੁੱਦਾ ਚੰਡੀਗੜ੍ਹ ਦਾ। ਮੈਂ ਕਿਹਾ ਜੀ, ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀਗਾ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ, ਇਹ ਵੀ ਪੁਨਰਗਠਨ ਐਕਟ 1966 ਚ ਹੈ, 66 ਦਾ ਐਕਟ ਨੰਬਰ 31 ਹੈ, ਵਿਸ਼ੇਸ਼ ਧਾਰਾ 4 ਹੈ, ਤੇ ਉਹਦੇ 'ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸ਼ਾਸਿਤ ਪ੍ਰਦੇਸ਼ ਵਜੋਂ ਨਾਮਜ਼ਦ ਕੀਤਾ ਗਿਆ। ਉਹਦੇ 'ਚ 1970 'ਚ ਇੰਦਰਾ ਗਾਂਧੀ ਸਮਝੌਤੇ ਸਪਸ਼ਟ ਹੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਅਦ ਵਿੱਚ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ 'ਚ ਆਉਂਦਾ ਹੈ 1966 ਐਕਟ, ਉਹ ਤਾਂ ਕਹਿੰਦੇ, "ਨਹੀਂ, ਨਹੀਂ, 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 ਇਹ तो ऐसी कोई बात ਨਹੀਂ।" ਜਦੋਂ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ 1966 ਦੇ ਮੁਤਾਬਕ ਹੀ ਦੇਖ ਲਓ, ਤਾਂ ਕਹਿੰਦੇ, "ਨਹੀਂ, ਨਹੀਂ, इसको बदल सकते हैं।" ਮੈਂ ਕਿਹਾ, ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣ ਆਇਆ ਸੀ, ਆਹ ਹਿਮਾਚਲ ਵਾਲੇ ਊਈਂ ਵਿੱਚ ਹਿੱਸਾ ਪਾਈ ਜਾਂਦੇ ਨੇ, ਕਹਿੰਦੇ ਸਾਡਾ ਹਿੱਸਾ ਇਹ 'ਚ। ਮੈਂ ਕਿਹਾ ਜੀ, ਹੜ੍ਹਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਬਾਹ ਹੋ ਗਈ ਫਸਲ, ਇਨਫਰਾਸਟ੍ਰਕਚਰ, ਬਿਜਲੀ ਬੋਰਡ ਦੇ ਖੰਭੇ ਟੁੱਟ ਗਏ, ਗ੍ਰਿਡ ਡੁੱਬ ਗਏ, ਲੋਕਾਂ ਦੇ ਘਰ ਡੁੱਬ ਗਏ, ਮੌਤਾਂ ਵੀ ਹੋ ਗਈਆਂ 70 ਦੇ ਨੇੜੇ, ਸਕੂਲ ਕਾਲਜ ਡੁੱਬ ਗਏ, ਟੁੱਟ ਗਏ। ਤੁਸੀਂ 1600 ਕਰੋੜ ਕਿਹਾ ਸੀ, ਤੁਸੀਂ ਦਿੱਤਾ ਨਹੀਂ। ਅਸੀਂ ਆਪਣੇ ਸੋਰਸਾਂ ਮੁਤਾਬਕ ਪੈਸੇ ਦੇਣ ਲੱਗੇ, 20,000 ਰੁਪਏ ਪਰ ਏਕੜ ਮੁਆਵਜ਼ੇ ਦੇ ਅਸੀਂ ਵੰਡ ਰਹੇ ਹਾਂ ਹਰ ਰੋਜ਼ ਚੈੱਕ। ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਚਾਵਲ, 150, 150 ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ।
ਉਹ ਤੋਂ ਬਾਅਦ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ। ਚੌਲ ਲੈਣੇ ਨੇ ਸਾਥੋਂ, ਕਣਕ ਲੈਣੀ ਹੈ ਸਾਥੋਂ, ਸਰੋਂ ਲੈਣੀ ਹੈ ਸਾਥੋਂ, ਦਾਲਾਂ ਲੈਣੀਆਂ ਸਾਥੋਂ, ਗੰਨਾ ਲੈਣਾ ਸਾਥੋਂ, ਸੂਰਜਮੁਖੀ ਸਾਥੋਂ। ਤੇ ਜਦੋਂ ਅਸੀਂ ਕੁਝ ਮੰਗੀਏ, ਨਾ ਪਾਣੀ ਨਹੀਂ ਮਿਲ ਸਕਦਾ, ਪਾਣੀ ਤਾਂ ਅਸੀਂ ਇਹਨਾਂ ਨੂੰ ਦੇਵਾਂਗੇ, ਇਹਨਾਂ ਨੂੰ। ਮੈਂ ਕਿਹਾ ਫਿਰ ਗਮਲਿਆਂ 'ਚ ਬੀਜਿਆ ਕਰੀਏ ਫਸਲਾਂ? ਸਿੰਪਲ ਗੱਲ ਹੈ, ਫਸਲਾਂ ਤਾਂ ਪਾਣੀ ਮੰਗਣਗੀਆਂ ਨਾ, ਫਸਲ ਵਾਸਤੇ ਪਾਣੀ ਹੋਊ ਚਾਹੀਦਾ। ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ? ਹਰ ਐਗਰੀਮੈਂਟ ਰੈਪੇਰੀਅਨ ਲਾ ਮੁਤਾਬਕ 25 ਸਾਲਾਂ ਬਾਅਦ ਰਿਵਿਊ ਹੋਣਾ ਚਾਹੀਦਾ। 1956 ਦਾ ਲਈ ਫਿਰਦੇ, ਕਦੇ ਰਿਵਿਊ ਹੀ ਨਹੀਂ ਹੋਇਆ। ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ, ਅੱਜ ਕਿੰਨਾ ਪਾਣੀ ਹੈ, ਉਸ ਹਿਸਾਬ ਨਾਲ ਗੱਲ ਕਰ ਲੈ। ਤੁਸੀਂ ਰਾਵੀ ਬਿਆਸ ਦਾ ਹਰਿਆਣੇ ਨਾਲ ਕੀ ਲੈਣ ਦੇਣਾ? ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਤੇ ਬਿਆਸ ਦਾ? ਤੇ ਵੀ ਯਮੁਨਾ ਚ।